ਵਿਆਹ ਪੁਰਬ ਨੂੰ ਲੈ ਕੇ ਮਠਾਈਆਂ ਬਣੀਆਂ ਹੋਈਆਂ ਸ਼ੁਰੂ। ਬੀਬੀਆਂ ਚਾਵਾਂ ਨਾਲ ਕਰਦੀਆਂ ਹਨ ਮਠਾਈਆਂ ਬਣਾਉਣ ਦੀ ਸੇਵਾ। ਟਰਨਾਂ ਦੇ ਹਿਸਾਬ ਨਾਲ ਬਣਦੀ ਹੈ ਮਠਿਆਈ। ਪਹਿਲੀ ਪਾਤਸ਼ਾਹ ਸ਼੍ਰੀ ਗੁਰੂ ਨਾਨਕ ਦੇਵ ਜੀ ਅਤੇ ਮਾਤਾ ਸੁਲਖਣੀ ਜੀ ਦੇ ਵਿਆਹ ਪੁਰਬ ਨੂੰ ਲੈ ਕੇ ਸੰਗਤਾਂ ਵਿੱਚ ਭਰਪੂਰ ਛਾਵੇਂਖਿਆ ਜਾਂਦਾ ਹੈ। ਇਸ ਵਾਰ ਵੀ ਆਪ ਪੁਰਬ 29 ਅਤੇ 31 ਅਗਸਤ ਨੂੰ ਮਨਾਇਆ ਜਾ ਰਿਹਾ ਹੈ। ਬਾਬੇ ਦੇ ਵਿਆਹ ਦੀ ਬਰਾਤ ਦੇ ਰੂਪ ਵਿੱਚ ਨਗਰ ਕੀਰਤਨ ਸultanpur Lodhi ਤੋਂ 29 ਅਗਸਤ ਨੂੰ ਚੱਲ ਕੇ ਬਟਾਲਾ ਪਹੁੰਚੇਗਾ ਜਿੱਥੇ ਇਸ ਨਗਰ ਕੀਰਤਨ ਦਾ ਜਗ੍ਹਾ-ਜਗ੍ਹਾ ਸਵਾਗਤ ਕੀਤਾ ਜਾਵੇਗਾ ਤੇ ਅਗਲੇ ਦਿਨ ਫਿਰ ਨਗਰ ਕੀਰਤਨ ਦੇ ਰ ਕਰਮਾ ਕਰੇਗੀ ਪੂਰੇ ਬਟਾਲਾ ਸ਼ਹਿਰ ਨੂੰ ਇਸ ਮੌਕੇ ਸਜਾਇਆ ਜਾਂਦਾ ਹੈ ਅਤੇ ਸ਼ਹਿਰ ਵਿੱਚ ਵੀ ਵਿਆਹ ਵਰਗਾ ਮਾਹੌਲ ਹੀ ਹੁੰਦਾ ਹੈ ਵਿਆਹ ਪੁਰਬ ਦੇ ਸਬੰਧ ਦੇ ਵਿੱਚ ਅੱਜ ਤੋਂ ਇਤਿਹਾਸਿਕ ਗੁਰਦੁਆਰਾ ਕੰਦ ਸਾਹਿਬ ਵਿਖੇ ਵੱਖ-ਵੱਖ ਪਕਵਾਨ ਅਤੇ ਮਠਿਆਈਆਂ ਦੀਪਨੀਆਂ ਸ਼ੁਰੂ ਹੋ ਗਈਆਂ ਹਨ ਵੱਡੀ ਗਿਣਤੀ ਵਿੱਚ ਬੀਬੀਆਂ ਸਵੇਰ ਤੋਂ ਹੀ ਮਠਿਆਈਆਂ ਦੇ ਪਕਵਾਨ ਬਣਾਉਣ ਦੀ ਸੇਵਾ ਵਿੱਚ ਲੱਗ ਪੈਂਦੀਆਂ ਹਨ ਇਹ ਮਠਿਆਈ ਸੰਗਤਾਂ ਨੂੰ ਪ੍ਰਸ਼ਾਦ ਦੇ ਰੂਪ ਵਿੱਚ ਦਿੱਤੀਆਂ ਜਾਂਦੀਆਂ ਹਨ ਅਤੇ ਸੰਗਤਾਂ ਦੀ ਗਿਣਤੀ ਦੇ ਅਨੁਸਾਰ ਸੈਂਕੜਿਆਂ ਟਣਾ ਦੇ ਹਿਸਾਬ ਨਾਲ ਵੰਡੀਆਂ ਹਨ ਜਿੱਦਾਂ ਆਪਾਂ ਘਰਾਂ 'ਚ ਵਿਆਹ ਹੁੰਦਾ ਨਾ ਘਰਾਂ ਤੋਂ ਵੱਧ ਵਿਆਹ ਹੈ ਇਹ ਜਗਤ ਵਿਆਹ ਮਤਲਬ ਗੁਰੂ ਨਾਨਕ ਦੇ ਸੱਚੇ ਪਾਤਸ਼ਾਹ ਜੀ ਦਾ ਜਿਸੇ ਚਰਨ ਛੂਹ ਪ੍ਰਾਪਤ ਆ ਇਹ ਮਹਾਰਾ ਸੱਚੇ ਪਾਤਸ਼ਾਹ ਨੇ ਜੋ ਕਿਸੇ ਨੇ ਮੰਗਿਆ ਇੱਥੇ ਮਿਲਿਆ ਇਹ ਸਤਾਂ ਇਹੋ ਜਿਹਾ ਕਿਸੇ ਨੇ ਧੀ ਮੰਗੀ ਕਿਸੇ ਨੇ ਪੁੱਤ ਮੰਗਿਆ ਕਿਸੇ ਨੇ ਆਪਣੇ ਕਾਰੋਬਾਰ ਮੰਗਿਆ ਸਭ ਕੁਝ ਮਿਲਿਆ ਪਰ ਅੱਜ ਤੁਸੀਂ ਵੇਹਦੇ ਹੀ ਵਿਆਹ ਵਾਲੀ ਗੱਲ ਜਿਹੜੀ ਹੋਣ ਰਹੀ ਇੱਥੇ ਆ ਗੁਣੇ ਦੇ ਕੁਝ ਨਾ ਕੋਈ ਵੰਡੇ ਸਿਰੇ ਲੱਡੂ ਵੰਡੇ ਗਏ ਆ ਮੈਂ ਕਹਿੰਦਾ ਇਹ ਬੀਬੀਆਂ ਦਾ ਦੇਣਾ ਨਹੀਂ ਦੇ ਸਕਦੇ ਇਹ ਵਿਆਹ ਦੇ ਤੇ ਘੋੜੀਆਂ ਜਿਹੜੀਆਂ ਗਾਉਂਦੇ ਨੇ ਉਹ ਜਸ ਕਉਂਦੇ ਨੇ ਗੁਰੂ ਨਾਨਕ ਦੇ ਸੱਚੇ ਪਾਤਸ਼ਾਹ ਜੀ ਦੇ ਇਹਨਾਂ ਦੇ ਮਹਾਰਾ ਮਿਹਰ ਭੜੇ ਹੱਥ ਰਖ ਇਹਨਾਂ ਦੀ ਤੰਦਰੁਸਤੀ ਬਖਸ਼ੇ ਇਹਨਾਂ ਨੂੰ ਇਸ਼ਤਮਾਨ ਸਤਕਾਰ ਬਖਸ਼ੇ ਗੁਰੂ ਘਰ ਨਾਲ ਜੁੜੀ ਰਹਿਣ ਦੇ ਤਾਂ ਇਹ ਮਹਾਰਾ ਮਿਹਰ ਭੜੇ ਹੱਥ ਰਖ ਇਹਨਾਂ ਦਾ ਐਥੋਲ ਬਾਕੀ ਦੀ ਗੱਲ ਰਹਿ ਗਈ ਜੋ ਗੁਰੂ ਨਾਨਕ ਦੇ ਸੱਚੇ ਪਾਤਸ਼ਾਹ ਦੇ ਸਤਾਨ ਤੇ ਅੱਗੇ ਅੱਗੇ ਵੀ ਮੈਂ ਕਹਿ ਰਿਹਾ ਕੋੜਾ ਬਾਬਿਆਂ ਦੀ ਗੱਲ ਕਰਦੀ ਹੈ ਕਾਰ ਸੇਵਾ ਬਾਬਾ ਸੇਵਾ ਸਿੰਘ ਜੀ ਖਦੂਸਾ ਵਾਲਿਆਂ ਦੀ ਆ ਤੁਹਾਡੇ ਸਾਹਮਣੇ ਕਿੰਨੀ ਸੇਵਾ ਚੱਲਣ ਦੇਈ ਹੈ ਇਸ ਥਾਂ 'ਤੇ ਹੋ ਜਾ ਬਨ ਜਾਣਾ ਸਾਡੇ ਬਟਾਲੇ ਹੋ ਜਾ ਥਾਂ ਨਹੀਂ ਹੋਏਗਾ ਜਿਹੋ ਜਿਹੇ ਬਨ ਜਾਣਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਦੁਆਰਾ ਕਾਂ ਸੱਚ ਕਰੇ ਅੱਜ ਗੁਣਿਆ ਦੀ ਰਸਮ ਚੱਲ ਰਹੀ ਆ ਤੇ ਸਭ ਖੂਬ ਸੰਗਤਾਂ ਆ ਰਹੀਆਂ ਨੇ ਸਾਰੀਆਂ ਆਪ ਆਪਣਾ ਯੋਗਦਾਨ ਪਾ ਰਹੀਆਂ ਨੇ ਤੇ ਗੁਣਿਆ ਦੀ ਰਸਮ ਚਲਾ ਲਈਆਂ ਨੇ ਤੇ ਖੁਸ਼ੀਆਂ ਮਨਾ ਰਹੀਆਂ ਨੇ ਹੋਰ ਮਠਿਆਈਆਂ ਵੀ ਬਣਦੀਆਂ ਨੇ ਗੁੰਡੀ ਵੀ ਕੱਢੀ ਜਾਂਦੀ ਆ ਲੱਡੂ ਵੀ ਕੱਢੇ ਜਾਂਦੇ ਨੇ ਸਾਰੀਆਂ ਰਸਮਾਂ ਜਿੰਨੀਆਂ ਵੀ ਇੱਥੇ ਪਿਆਰ ਹੁੰਦੀਆਂ ਨੇ ਤੇ ਸਾਰਾ ਮਹਾਰਾਜੇ ਨਾਰਾ ਜੋਗਦਾਨ ਪਾਉਂਦੇ ਨੇ ਸਾਨੂੰ ਇੰਨਾ ਹੁੰਦਾ ਕਿ ਉਹਨਾਂ ਨੂੰ ਸਾਨੂੰ ਬੱਚਿਆਂ ਦਾ ਵੀ ਘਰ ਨਹੀਂ ਚਾਹ ਹੁੰਦਾ ਜਿੰਨਾ ਸਾਨੂੰ ਆਣ ਕੇ ਇੱਥੇ ਚਾਹ ਚੜ੍ਹਦਾ ਇਹ ਤਾਂ ਕਾਫੀ ਡੇਰ ਤੋਂ ਚੱਲ ਰਹੀ ਹੈ ਤੇ ਜਦੋਂ ਤੋਂ ਮੈਂ ਆਈ ਮੈਨੇ 25 ਸਾਲ ਤੋਂ ਇਹਨਾਂ ਦਿਨਾਂ ਦਾ ਬਹੁਤ ਜ਼ਿਆਦਾ ਇੰਤਜ਼ਾਰ ਰਹਿੰਦਾ ਵਾ ਉਹਨਾਂ ਘਰ ਦੀ ਤਿਆਰੀ ਤਾਂ ਨਹੀਂ ਹੁੰਦਾ ਜਿੰਨਾ ਗੁਰੂ ਘਰ ਦੀ ਦਾ ਹੁੰਦਾ ਕਿ ਅਸੀਂ ਜਾ ਕੇ ਉਸ ਵਕਤੇ ਜਾઈએ ਤੇ ਆਪਣਾ ਅਸੀਂ ਸੇਵਾ ਕਰੀਏ ਤੇ ਨਾਲ ਸੰਗਤਾਂ ਨੂੰ ਲੈ ਕੇ ਤੇ ਆਪਣਾ ਕਾਰੋਬਾਰ ਕਰੀਏ ਤੇ ਤਨ ਤਨ ਸਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਦੇ ਮਾਤਾ ਸਲੱਖੀ ਜੀ ਦੇ ਵਿਆਹ ਪਰ ਨੂੰ ਖੁਸ਼ੀ ਨੂੰ ਆਰੰਭ ਕਰਨ ਦੀ ਤਰ੍ਹਾਂ ਸਦੇ ਜਿਹੇ ਮਠਿਆਈਆਂ ਬਣੀਆਂ ਸਾਰੇ ਸ਼ਹਿਰ ਦੇ ਇਲਾਕਾ ਵਾਲਾ ਵਾਸੀ ਸੰਗਤਾਂ ਦੇ ਬਣਾਉਂਦੀਆਂ ਨੇ ਤਿਆਰ ਕਰਦੀਆਂ ਨੇ ਬੜੇ ਪ੍ਰੇਮ ਸਹਿਤ ਜਿਹੜੀਆਂ ਬਣਦੀਆਂ ਜਾਂਦੀਆਂ ਨੇ ਇਹ ਅੱਜ ਤੋਂ ਵਿਆਹ ਸ਼ੁਰੂ ਹੋ ਗਿਆ ਸਾਰੇ ਕਾਰਜ ਜਿਹੜੇ ਨੇ ਸਿੱਖੀ ਤੌਰ ਤੇ ਜਿਹੜੇ ਮਨਾਏ ਜਾਂਦੇ ਨੇ ਇਹਨੂੰ ਵੈਸੇ ਤੇ ਮਠਿਆਈ ਗੁਣੇ ਨੂੰ ਬੋਲਿਆ ਜਾਂਦਾ ਵਾ ਗੁਣਿਆਂ ਦਾ ਪ੍ਰਸ਼ਾਦ ਬੋਲਿਆ ਜਾਂਦਾ ਜਿਸ ਤਰ੍ਹਾਂ ਆਮ ਬੀਬੀਆਂ ਬਣਾਉਂਦੀਆਂ ਚੱਲੇਗਾ ਅੱਜ ਗੁਰਦੁਆਰੇ ਦੇ ਵਿੱਚ ਵਿਆਹ ਸ਼ੁਰੂ ਆ ਵਿਆਹ ਸ਼ੁਰੂ ਹੋ ਗਿਆ ਬਸ ਵਿਆਹ ਸ਼ੁਰੂ ਹੋ ਗਿਆ ਬੀਬੀਆਂ ਨੇ ਕਿ ਕਿ ਤੋਂ ਤੋਂ ਆਉਂਦੀ ਆ ਬੀਬੀਆਂ ਕੁ ਬੀਬੀਆਂ ਜਥਿਆਂ ਦੀਆਂ ਨੇ ਬਟਾਲੇ ਦੀਆਂ ਨੇ ਕੋਈ ਲਾਗੂ ਕਰਦੀਆਂ ਤੋਂ ਅੰਮ੍ਰਿਤਸਰ ਤੋਂ ਇਤਨਾ ਸਾਰੇ ਲਾਗੇ ਜਾ ਕੇ ਪਿੰਡਾਂ ਤੋਂ ਆਣ ਕੇ ਸਾਰਾ ਇਹ ਜਲਾ ਤਿਆਰ ਕਰਦੀਆਂ ਨੇ ਕਦੋਂ ਸ਼ੁਰੂ ਕੀਤਾ ਤੁਸੀਂ ਅੱਜ ਕਿੰਨੇ ਵਜੇ ਸ਼ੁਰੂ ਕੀਤਾ ਇਹ ਸਵੇਰੇ 10:00 ਵਜੇ ਸ਼ੁਰੂ ਕੀਤਾ ਕਿੰਨੇ ਵਜੇ ਚੱਲੇਗਾ ਇਹ ਸ਼ਾਮ ਤੱਕ ਚੱਲੇਗਾ ਜੱਜ ਵੰਡੀ ਵੀ ਜਾ ਕੇ ਵੰਡੀ ਜਾਂਦੇ ਨਾਲ ਹਾਂ ਜੀ ਆਪਣਾ ਨਾਮ ਦੱਸੋ ਨਾਮ ਮੇਰਾ ਬੀਬੀ ਕਸ਼ਮੀਰ ਕੌਰ